ਆ ਤਸਵੀਰਾਂ ਤੁਸੀਂ ਵੇਖੋ ਕਿ ਠੇਕੇਦਾਰ ਦਾ ਲਗਭਗ 20 ਲੱਖ ਦਾ ਨੁਕਸਾਨ ਹੋ ਗਿਆ ਔਰ ਤਸਵੀਰਾਂ ਵੇਖੋ ਕਿ ਕਿਵੇਂ ਠੇਕੇਦਾਰ ਜੋ ਕੰਮ ਕਰ ਰਹੇ ਆ ਉਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਕਿ ਇਹ ਨੁਕਸਾਨ ਜਿਹੜਾ ਕਿਵੇਂ ਪੂਰਾ ਹੋਵੇਗਾ ਇਹ ਤਸਵੀਰਾਂ ਉਹ ਨੇ ਜਿੱਥੇ ਜ਼ਿਮੀਂਦਾਰੇ ਦੇ ਵਿੱਚ ਕਿਸਾਨੀ ਦੇ ਵਿੱਚ ਮਿਹਨਤ ਕੀਤੀ ਜਾਂਦੀ ਆ ਔਰ ਗੱਠਾ ਬਣਾਈਆਂ ਜਾਂਦੀਆਂ ਪਰਾਲੀ ਵਾਲੀਆਂ ਹੁਣੇ ਗੱਠਾਂ ਦੀ ਗੱਲ ਕਰੀਏ ਨੁਕਸਾਨ ਕਿਵੇਂ ਹੋਇਆ ਤੁਸੀਂ ਇਹ ਖਲਾਰਾ ਪਿਆ ਵੇਖ ਸਕਦੇ ਹੋ ਇਹ ਫੋਲੋ ਫਲਾਈ ਹੋਈ ਵੇਖ ਸਕਦੇ ਹੋ ਕਿ ਇਹ ਜਿੰਨੀ ਵੀ ਫੋਲੋ ਫਲਾਈ ਹੋਈ ਆ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਇਹ ਪਾਣੀ ਦੀ ਵਜ੍ਹਾ ਕਰਕੇ بارش ਦੀ ਵਜ੍ਹਾ ਕਰਕੇ ਤਾਂ ਅਜੇ ਤਾਂ ਸਾਡੇ ਪਾਕਿਸਤਾਨ ਦੇ ਵਿੱਚ ਪਾਣੀ ਜਾਣਾ ਵੀ ਬੰਦ ਹੋ ਜਾਣਾ ਫਿਰ ਉਹ ਪਾਣੀ ਵੀ ਇੱਥੇ ਰੁਕਣਾ ਫਿਰ ਕੀ ਹਾਲਾਤ ਹੋਣਗੇ ਦੱਸ ਦਈਏ ਕਿ ਜਦੋਂ ਬਾਰਿਸ਼ ਆ ਪੈਂਦੀਆਂ ਤਾਂ ਫਿਰ ਕਈਆਂ ਨੂੰ ਤਾਂ ਫਾਇਦਾ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਹੁੰਦੇ ਆ ਇਹੋ ਜਿਹੇ ਕਾਰੋਬਾਰ ਹੁੰਦੇ ਆ ਕਿ ਜਿਨ੍ਹਾਂ ਵਿੱਚ بارش ਦੀ ਜ਼ਰੂਰਤ ਹੈ ਲੇਕਿਨ ਜਿਨ੍ਹਾਂ ਨੇ ਇਹੋ ਜਿਹੇ इकਟھے ਕੀਤੇ ਹੁੰਦੇ ਆ ਪਰਾਲੀ ਦੇ ਜਾਂ ਕੋਈ ਪੰਡਾਲ ਲਗਾਏ ਹੁੰਦੇ ਆ ਜਾਂ ਕੋਈ ਹੋਰ ਨਿਜੀ ਰੇਵਾ ਕੀਤਾ ਹੁੰਦਾ ਜਾਂ ਕਿਵੇਂ ਵਰਕਸ਼ਾਪ ਦਾ ਮਾਲ ਸੁੱਕਣੇ ਪਾਇਆ ਹੁੰਦਾ ਤਾਂ ਉਹਨਾਂ ਦਾ ਨੁਕਸਾਨ ਹੁਣੇ ਠੇਕੇਦਾਰ ਵੇਖੋ ਕਿਵੇਂ ਵੇਖ ਰਿਹਾ ਇੱਧਰ ਉੱਧਰ ਕਿ ਮੇਰੀ ਪਰਾਲੀ ਦਾ ਕਿੰਨਾ ਨੁਕਸਾਨ ਹੋ ਗਿਆ ਔਰ ਤਸਵੀਰਾਂ ਵੇਖ ਕੇ ਹਰ ਇੱਕ ਨੂੰ ਆਉਂਦਾ ਹੈ ਕਿ ਵਾਕੇ ਨੁਕਸਾਨ ਹੋ ਗਿਆ ਦੱਸ ਦਈਏ ਕਿ ਇਸ ਨੇ ਲਗਭਗ 20 ਲੱਖ ਦਾ ਨੁਕਸਾਨ ਜਿਹੜਾ ਤਿੰਨ ਚਾਰ ਡੰਪਾਂ ਦੇ ਉੱਤੇ ਇਹੋ ਕੁਝ ਹੋ ਗਿਆ ਕਿ ਜਿੰਨਾ ਵੀ ਮਾਲ ਇੱਥਾ ਰਹਿ ਗਿਆ ਸੀ ਉਹ ਸਾਰਾ ਹੀ ਮਾਲ ਪਾਣੀ ਦੇ ਨਾਲ ਗਿੱਲਾ ਹੋ ਗਿਆ ਫੈਕਟਰੀਆਂ ਵਾਲੇ ਜਿਹੜੇ ਆ ਉਹ ਮੌਇਚਰ ਕੱਢਦੇ ਆ ਮੌਇਚਰ ਤਾਂ ਨਿਕਲਣਾ ਹੀ ਆ ਜਦੋਂ ਪਾਣੀ ਨਾਲ ਪਿਆ ਹੋਵੇ ਬਿਲਕੁਲ ਮਾਲ ਖਰਾਬ ਹੋਇਆ ਹੋਵੇ ਤਾਂ ਹੁਣ ਅਸੀਂ ਲੋਡ ਕਰਨ ਵਾਲਿਆਂ ਦੀ ਗੱਲ ਕਰੀਏ ਤਾਂ ਲੋਡ ਕਰਨ ਵਾਲੇ ਵੀ ਵਿਚਾਰੇ ਇਸੇ ਮੁਸੀਬਤ ਵਿੱਚ ਆ ਕੋਈ ਗੱਠ ਚੰਗੀ ਤੇ ਕੋਈ ਮਾੜੀ ਲੱਭ ਲੱਭ ਕੇ ਲੋਡ ਕਰ ਰਹੇ ਆ ਔਰ ਜਦੋਂ ਲੱਭ ਲੱਭ ਕੇ ਲੋਡ ਕਰਨੀ ਆ ਤਾਂ ਫਿਰ ਪਾਣੀ ਨਾਲ ਗਿੱਲਾ ਹੋਣ ਕਰਕੇ ਮਾਲ ਕਈ ਵਾਰ ਮਿੱਟੀ ਵੀ ਚਿਪਕ ਜਾਂਦੀ ਆ ਤਾਂ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਤਾਂ ਫੇਰ ਅਸੀਂ ਠੇਕੇਦਾਰ ਦੀਆਂ ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ ਕਿ ਠੇਕੇਦਾਰ ਬਾਰੇ ਕੀ ਕਹੋਗੇ ਕਿਉਂਕਿ ਹਰ ਬੰਦਾ ਰਿਸਕ ਲੈਂਦਾ ਹੈ ਬਿਜ਼ਨਸ ਕਰਨ ਵਾਸਤੇ ਕਾਰੋਬਾਰ ਕਰਨ ਵਾਸਤੇ ਮਹਿੰਗੇ ਸੰਧ ਖਰੀਦਦਾ ਔਰ ਫੇਰ ਇਸ ਸੰਧਾਂ ਦੇ ਨਾਲ ਇਹ ਕਾਰੋਬਾਰ ਕੀਤਾ ਜਾਂਦਾ ਪਰਾਲੀ ਇਕੱਠੀ ਕੀਤੀ ਜਾਂਦੀ ਆ ਗੰਨੇ ਦੀ ਖੂਰੀ ਇਕੱਠੀ ਕੀਤੀ ਜਾਂਦੀ ਆ ਤਾਂ ਫੇਰ ਜਦੋਂ ਗੱਠਾ ਬਣਾ ਕੇ ਰੱਖੀਆਂ ਜਾਂਦੀਆਂ ਤਾਂ ਇਹਨਾਂ ਗੱਠਾਂ ਨੂੰ ਕਦੇ ਅੱਗ ਦਾ ਡਰ ਹੈ ਤਾਂ ਕਦੇ ਪਾਣੀ ਦਾ ਡਰ ਹੈ ਦੋਨੋਂ ਤਰਫ ਇਸ ਦਾ ਖਤਰਾ ਹੈ ਕਿ ਦੋਨੋਂ ਤਰ੍ਹਾਂ ਇਸ ਦਾ ਨੁਕਸਾਨ ਹੋ ਸਕਦਾ ਹੈ ਜੇ ਪਾਣੀ ਦੀ ਗੱਲ ਕਰਦੇ ਆ ਤਾਂ ਪਾਣੀ ਦਾ ਨੁਕਸਾਨ ਤੁਹਾਡੇ ਸਾਹਮਣੇ ਆ ਤੇ ਜੇ ਅੱਗ ਦੀ ਗੱਲ ਕਰਦੇ ਆ ਤਾਂ ਬਹੁਤ ਸਾਰੀਆਂ ਖਬਰਾਂ ਤੁਸੀਂ ਪਹਿਲਾਂ ਵੇਖੀਆਂ ਕਿ ਕਈ ਇਹੋ ਜਿਹੇ ਜਿਹੜੇ ਗੱਠਾਂ ਦੇ ਢੇਰ ਆ ਉਹ ਸੜ ਕੇ ਸੁਆਹ ਹੋ ਗਏ ਰਿਸਕ ਤਾਂ ਬਹੁਤ ਜ਼ਿਆਦਾ ਪਰ ਲੇਕਿਨ ਕਾਰੋਬਾਰ ਕੀ ਆ ਕਿਤਾ ਕੀ ਆ ਇੰਡਸਟਰੀਆਂ ਵੀ ਦੂਰ ਦੂਰ ਨੇ ਹਰ ਸ਼ਹਿਰ ਦੇ ਕੋਲ ਇੰਡਸਟਰੀ ਏਰੀਆ ਹੋਣਾ ਚਾਹੀਦਾ ਕਿ ਹਰ ਸ਼ਹਿਰ ਦੇ ਕੋਲ ਜਦੋਂ ਅਸੀਂ ਇਹ ਇਕੱਠਾ ਕਰਦੇ ਆ ਜਦੋਂ ਗੱਠਾਂ ਇਕੱਠੀਆਂ ਕਰਦੇ ਆ ਕਿਸਾਨ ਭਾਈਚਾਰੇ ਦੇ ਲੋਕ ਤਾਂ ਜਦ ਹੀ ਦਿਨਾਂ ਦੇ ਵਿੱਚ ਇਸ ਦਾ ਨਵੇੜਾ ਹੋ ਜਾਣਾ ਚਾਹੀਦਾ ਔਰ ਬਿਲਕੁਲ ਉੱਥੇ ਸਮੇਂ ਸਿਰ ਪਹੁੰਚ ਜਾਣਾ ਚਾਹੀਦਾ ਜਿਸ ਇੰਡਸਟਰੀ ਉਹ ਜਾਂਦਾ ਲੇਕਿਨ ਉਹ ਇੰਡਸਟਰੀਆਂ ਦੂਰ ਹੋਣ ਕਰਕੇ ਔਰ ਮਾਲ ਜ਼ਿਆਦਾ ਇਕੱਠਾ ਹੋਣ ਕਰਕੇ ਤਾਂ ਇੰਡਸਟਰੀਆਂ ਦੀ ਘਾਟ ਕਾਰਨ ਇਹ ਪੰਗਾ ਪੈਂਦਾ ਕਿ ਫਿਰ ਉਹ ਜੁੜ ਜਾਂਦੀਆਂ ਉਹ ਪਾਣੀ ਦੇ ਕਾਰਨ ਵੀ ਖਰਾਬ ਹੁੰਦੀਆਂ ਤਾਂ ਅੱਗ ਕਾਰਨ ਵੀ ਖਰਾਬ ਹੁੰਦੀਆਂ ਹੁਣ ਬਹੁਤ ਸਾਰੀਆਂ ਗੱਠਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦਿਤੀਆਂ ਔਰ ਮਿਹਨਤ ਕਰਨ ਵਾਲੇ ਵੀ ਵਿਚਾਰੇ ਹੁਣ ਇਸ ਵੇਲੇ ਪਰੇਸ਼ਾਨ ਨੇ ਕੁਝ ਗੱਠਾਂ ਇਹਨਾਂ ਨੇ ਗਿੱਲੀਆਂ ਲੋਡ ਕਰ ਦਿਤੀਆਂ ਫਿਰ ਠੇਕੇਦਾਰ ਨੇ ਉੱਤੋਂ ਲੋਹਾਈਆਂ ਤਾ ਡਬਲ ਕੈਨ ਦਾ ਭਾਅ ਵੈ ਕੀ ਉਹ ਰੋਲਾ ਬਣ ਜਾਂਦਾ ਹੈ ਤਾਂ ਫਿਰ ਡਬਲ ਦੇ ਵਿੱਚ ਅਜੇ ਤਾਂ ਬਚਾਅ ਹੋ ਗਿਆ ਕਿ ਇਹਨਾਂ 2-4 ਗੱਠਾਂ ਹੀ ਲੱਦੀਆਂ ਸੀ ਤਾਂ ਜੇ ਜ਼ਿਆਦਾ ਲੱਦ ਦਿੰਦੇ ਤਾਂ ਫਿਰ ਉੱਥੋਂ ਜਾ ਕੇ ਮੌਚਰ ਲੱਗ ਜਾਣਾ ਸੀ ਫਿਰ ਬਚਣਾ ਕੁਝ ਨਹੀਂ ਸੀ ਤਾਂ ਹੁਣ ਇਹ ਕਿਸਾਨਾਂ ਦੀ ਮਿਹਨਤ ਨੂੰ ਤੁਸੀਂ ਕੀ ਕਹੋਗੇ ਔਰ ਤੁਸੀਂ ਇਹ ਠੇਕੇਦਾਰ ਵੱਲੋਂ ਕੀ ਕਹੋਗੇ ਜੋ ਆ ਕੇ ਵਿਚਾਰਾ ਹੁਣ ਉਹਨਾਂ ਵਾਸਤੇ ਸਮੋਸੇ ਲੈਣ ਗਿਆ ਕਿ ਜਿਹੜੀਆਂ ਤੁਸੀਂ ਦੋਰੀਆਂ ਗੱਠਾਂ ਲਾਈਆਂ ਤੇ ਲੱਦੀਆਂ ਹੁਣ ਤੁਹਾਨੂੰ ਸਮੋਸੇ ਵੀ ਆਪਣੇ ਕੋਲੋਂ ਖਵਾਉਂਗਾ ਤੇ ਕੋਲਡ ਡਰਿੰਕਾਂ ਵੀ ਪਿਵਾਉਂਗਾ ਹੁਣ ਸਾਰਾ ਕੁਝ ਕਰਨਾ ਪੈ ਰਿਹਾ ਤਾ ਇਹ ਬੋਝ ਕਈ ਵਾਰ ਜਿਹੜੇ ਆ ਉਹ ਸਾਨੂੰ ਸਾਹਮਣੇ ਸਾਡੇ ਨਜ਼ਰ ਤਾਂ ਨਹੀਂ ਆਉਂਦੇ ਲੇਕਿਨ ਜਿਸ ਨਾਲ ਬੀਤਦੀ ਆ ਉਸ ਨੂੰ ਪਤਾ ਹੈ ਕਿ ਫਿਰ ਲੇਬਰ ਨੂੰ ਖੁਸ਼ ਕਿਵੇਂ ਕਰਨਾ ਹੈ ਤਾਂ ਆਪਣਾ ਜਿਹੜਾ ਉਹ ਮਾਲੀਆ ਪੂਰਾ ਕਿਵੇਂ ਕਰਨਾ ਆਪਣਾ ਜੋ ਖਰਚਾ ਹੋਇਆ ਜੋ ਆਪਣਾ ਨੁਕਸਾਨ ਹੋਇਆ ਉਸ ਨੂੰ ਪੂਰਾ ਕਿਵੇਂ ਕਰਨਾ ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਮੈਂਟ ਜਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਧੰਨਵਾਦ